ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ 53ਵੇਂ ਬਾਰੇ। ਸੋ ਭਾਗ 52 ਵਿੱਚ ਤੁਸੀਂ ਵੇਖਿਆ ਵੀ ਧਰਮੇ ਤੇ ਸੰਤੂ ਹੋਰਾਂ ਨੂੰ ਸੁੱਤੇ ਪਿਆਂ ਨੂੰ ਪੁਲਿਸ ਦੱਬ ਲੈਂਦੀ ਹੈ। ਉਸ ਤੋਂ ਬਾਅਦ ਧਰਮੇ ਦੀ ਡੀਐਸਪੀ ਨਾਲ ਕਾਫੀ ਤੂੰ ਤੂੰ ਮੈਂ ਮੈਂ ਹੁੰਦੀ ਹੈ ਤੇ ਡੀਐਸਪੀ ਖਿਝ ਕੇ ਹੁਣ ਇੱਕ ਟਰੱਕ ਮੰਗਵਾ ਕੇ ਉਹਨਾਂ ਨੂੰ ਪਿੱਛੇ ਬਿਠਾ ਕੇ ਨਾਲ ਉਹਨਾਂ ਦੇ ਸਿਪਾਹੀ ਬੈਠੇ ਨੇ, ਉਹਨਾਂ ਨੂੰ ਕਿਤੇ ਅਣਪਛਾਤੀ ਥਾਂ ਉੱਤੇ ਲੈ ਕੇ ਜਾ ਰਿਹਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਡੀਐਸਪੀ ਉਬਲੇ ਭਰੇ ਮਨ ਨਾਲ ਹਲੇ ਵੀ ਫਣਕਾਰੇ ਮਾਰੀ ਜਾ ਰਿਹਾ ਸੀ। ਉਸ ਨੂੰ ਆਪਣੀ ਹੋਈ ਹਤਕ ਦਾ ਭੋਰਾ ਪਛਤਾਵਾ ਨਹੀਂ ਸੀਗਾ। ਥਾਣੇਦਾਰ ਨੇ ਸਮਝਿਆ ਵੀ ਅਜੀਬ ਕਿਸਮ ਦਾ ਢੀਠ ਹੈ ਇਹ। ਉਸ ਦਾ 20 ਸਾਲ ਦੀ ਨੌਕਰੀ ਵਿੱਚ ਅਜਿਹੇ ਅਫਸਰ ਨਾਲ ਕਦੇ ਵਾਹ ਨਹੀਂ ਸੀ ਪਿਆ। ਕਿੱਥੇ ਕੁ ਲੈ ਕੇ ਚੱਲੀਏ? ਡੀਐਸਪੀ ਨੇ ਅੰਦਾਜ਼ਾ ਲਾਇਆ ਵੀ ਅਸੀਂ 8-10 ਮੀਲ ਅੱਗੇ ਲੰਘ ਗਏ ਹਾਂ। ਜਨਾਬ ਦਾ ਹੁਕਮ ਹੈ, ਜਿੱਥੇ ਮਰਜ਼ੀ ਲੈ ਚੱਲੋ। ਥਾਣੇਦਾਰ ਨੇ ਰਵਾਜੀ ਸਤਿਕਾਰ ਨਾਲ ਉੱਤਰ ਦਿੱਤਾ ਉਹਨੂੰ। ਠੀਕ ਹੈ, ਫਿਰ ਲਾਹ ਲਵੋ। ਡਰਾਈਵਰ ਨੇ ਇਸ਼ਾਰਾ ਮਿਲਦਿਆਂ ਹੀ ਟਰੱਕ ਇੱਕ ਟਾਹਲੀ ਹੇਠਾਂ ਵਾੜ ਦਿੱਤਾ। ਸਿਪਾਹੀ ਝਟਪਟ ਟਰੱਕ ਤੋਂ ਲਹਿ ਪਏ। ਇਹਨਾਂ ਨੂੰ ਪੈਰਾਂ ਤੋਂ ਖੋਲ੍ਹ ਕੇ ਲੈ ਆਓ, ਡੀਐਸਪੀ ਨੇ ਬਾਹਰ ਆ ਕੇ ਹੁਕਮ ਸੁਣਾਇਆ। ਸਿਪਾਹੀਆਂ ਕੋਈ ਉੱਤਰ ਦਿੱਤੇ ਬਿਨਾਂ ਧਰਮੇ, ਜੋਰੇ ਤੇ ਸੰਤੂ ਦੇ ਗਿੱਟੇ ਖੋਲ੍ਹ ਦਿੱਤੇ। ਸਿਪਾਹੀਆਂ ਦੀਆਂ ਤਿਆਰ ਬਰ ਤਿਆਰ ਦੋ ਟੋਲੀਆਂ ਨੇ ਮੁਲਜ਼ਮਾਂ ਨੂੰ ਵਿਚਾਲੇ ਲੈ ਲਿਆ। ਸੜਕ ਤੋਂ ਹੇਠਾਂ ਉਹ ਖੇਤਾਂ ਵੱਲ ਤੁਰ ਪਏ ਹੁਣ। 10-15 ਖੇਤ ਜਾ ਕੇ ਡੀਐਸਪੀ ਦੁੰਬੀਆਂ ਤੇ ਆਈ ਲੰਬੀ ਤੇ ਸੰਘਣੀ ਚਰੀ ਵੇਖ ਕੇ ਖਲੋ ਗਿਆ ਹੁਣ। ਇੱਧਰ ਆਓ ਚਵਲਾ ਜਿਹਾ, ਤੈਨੂੰ ਪੁਲਿਸ ਅਫਸਰ ਸਾਹਮਣੇ ਬੋਲਣਾ ਸਿਖਾਵਾਂ। ਸਾਹਬ ਧਰਮੇ ਤੋਂ ਗਾਲਾਂ ਦਾ ਬਦਲਾ ਲੈਣ ਤੇ ਆ ਗਿਆ ਹੁਣ। ਓਏ ਸੂਰੀਆਂ ਨੇ ਕਦੇ ਉਸਤਾਦ ਨਹੀਂ ਜੰਮੇ, ਤੂੰ ਕੌਣ ਹੈ ਸਾਨੂੰ ਸਿਖਾਉਣ ਵਾਲਾ? ਅਸੀਂ ਮੁੱਛ ਨੂੰ ਤਾਅ ਦੇ ਕੇ ਜੰਮੇ ਆਂ। ਧਰਮਾ ਅੱਗਿਓਂ ਬੇਪਰਵਾਹ ਹੋ ਕੇ ਥੰਮ੍ਹ ਵਾਂਗ ਖਲੋਤਾ ਸੀਗਾ। ਉਸ ਨੇ ਮਿੱਥ ਲਈ ਸੀ ਵੀ ਝੱਟ ਕੁ ਨੂੰ ਮਰਦੇ ਹੁਣੇ ਮਰ ਜਾਵਾਂ, ਪਰ ਇਸ ਖਬੀਸ਼ ਅੱਗੇ ਨਹੀਂ ਝੁਕਣਾ। ਮੈਂ ਵੀ ਰੇਲੀ ਜੱਟ ਬਰਾਣਾ, ਤੇਰੇ ਵਰਗਿਆਂ ਦੀਆਂ ਰੜਕਾਂ ਕੱਢਣ ਵਾਸਤੇ ਹੀ ਜੰਮਿਆ ਮੈਂ। ਉਸ ਆਪਣਾ ਰਿਵਾਲਵਰ ਧੜੇ ਦੀ ਹਿੱਕ ਨਾਲ ਲਾ ਲਿਆ ਹੁਣ। ਹੁਣ ਬੋਲ, ਕੀ ਬਕਵਾਸ ਕਰਦਾ ਸੀ? ਸਾਰਿਆਂ ਨੇ ਇੱਕਦਮ ਸਾਹ ਰੋਕ ਲਏ ਹੁਣ। ਸਵੇਰ ਦੀ ਠੰਡੀ ਵਾ ਦਾ ਆਇਆ ਸੱਜਰਾ ਬੁੱਲਾ ਵੀ ਉਹਨਾਂ ਨੂੰ ਆਈ ਤਰੇਲੀ ਨਾ ਰੋਕ ਸਕਿਆ। ਓ ਮਰ ਤਾਂ ਸਾਰਿਆਂ ਨੇ ਜਾਣਾ ਹੈ, ਮੈਂ ਥੋੜ੍ਹਾ ਅਗੇਤਾ ਮਰ ਜਾਊਂਗਾ। ਚੰਗਾ ਹੁੰਦਾ ਮਰਨ ਤੋਂ ਪਹਿਲਾਂ ਤੇਰੀ ਨਿੱਕੀ ਨਾਲ ਫੇਰੇ। ਠਾਹ! ਵਾਰੀ-ਵਾਰੀ ਅੱਗ ਦੀਆਂ ਲਾਟਾਂ ਧੱਕਾ ਦੇ ਕੇ ਧਰਮੇ ਦੀ ਛਾਤੀ ਵਿੱਚ ਵੜ ਗਈਆਂ। ਜਵਾਨ ਮੁੰਡੇ ਦੀ ਹਿੱਕ ਦਾ ਵਗਦਾ ਲਹੂ ਸਮੇਂ ਦੀ ਸੂਰਜ ਦਾ ਅਰਘ ਹੋ ਗਿਆ। ਘੜੀ ਵਰਗਾ ਦਿਓ ਕੱਦ ਧਰਮਾ ਲੜਖੜਾਇਆ, ਮੁੜ ਸੰਭਲਿਆ। ਉਸ ਅੱਖਾਂ ਦੇ ਚੰਗਿਆੜਿਆਂ ਵਿੱਚੋਂ ਪੁਕਾਰਿਆ ਵੀ ਕੋਈ ਨਾ ਬਿੱਜੂਆ, ਛੇਤੀ ਹਿਸਾਬ ਹੋਣਗੇ, ਇਨਕਲਾਬ। ਧਰਮੇ ਦਾ ਦਮ ਉਖੜ ਗਿਆ। ਜਿੰਦਾਬਾਦ ਉਹਦੀ ਥਾਂ ਜੋਰੇ ਨੇ ਆਖਿਆ ਫਿਰ। ਧਰਮਾ ਦਾੜ ਦੇ ਕੇ ਵੱਟ ਉੱਤੇ ਜਾ ਪਿਆ। ਉਧਰ ਲਾਲ ਸਿੰਘ ਆਪਣੀ ਕਾਮਯਾਬੀ ਦੀ ਖੇਹ ਉੱਡਦੀ ਵੇਖ ਰਿਹਾ ਸੀਗਾ। ਹੁਕਮ ਦੀ ਨਾਬਰੀ ਉਹਦੇ ਵੱਸ ਦਾ ਰੋਗ ਨਹੀਂ ਸੀਗਾ। ਜੋਰਾ ਆਪਣੇ ਆਪ ਡੀਐਸਪੀ ਅੱਗੇ ਆ ਖਲੋਤਾ। ਧੜੇ ਦੇ ਵਗਦੇ ਲਹੂ ਨੇ ਉਹਦੇ ਸਿਰ ਨੂੰ ਨਵਾਂ ਜਨੂੰਨ ਚਾੜ੍ਹ ਦਿੱਤਾ ਸੀ। ਤੂੰ ਗੀਧੀ ਐਂ, ਆਹ ਵੇਖ। ਮੁੰਡੇ ਨੇ ਸੂਰਜ ਵੱਲ ਬੰਨ੍ਹੇ ਹੱਥ ਚੱਕ ਲਏ। ਸਾਡਾ ਸੂਰਜ ਚੜ੍ਹ ਰਿਹਾ ਹੈ, ਤੁਹਾਡਾ ਲੋਟੂ ਸਰਮਾਏਦਾਰਾਂ ਤੇ ਜਗੀਰਦਾਰਾਂ ਦਾ ਡੁੱਬ ਰਿਹਾ ਹੈ। ਡੀਐਸਪੀ ਦੇ ਬੰਬਰ ਸਿਰ ਵਿੱਚ ਮੁੰਡੇ ਦੀਆਂ ਸਧਾਰਨ ਪਰ ਨਿੱਘਰ ਗੱਲਾਂ ਖੁੱਭ ਗਈਆਂ ਸਨ। ਸ਼ਾਇਦ ਸਾਲਾ ਇਨਕਲਾਬ ਹੀ ਆ ਜਾਵੇ। ਇੱਕ ਪਲ ਲਈ ਉਹ ਸਾਰਾ ਧੜਕ ਗਿਆ, ਪਰ ਇਨਕਲਾਬ ਹਲੇ ਬੜੀ ਦੂਰ ਹੈ। ਉਦੋਂ ਤੱਕ ਸ਼ਾਇਦ ਲੋਕ ਸਭ ਕੁਝ ਹੀ ਭੁੱਲ ਜਾਣ। ਇਹ ਵੀ ਸੰਭਵ ਹੈ ਵੀ ਇਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਸਰਕਾਰੀ ਚੋਗਾ ਰਾਸ ਆ ਜਾਵੇ।
ਚਾਂਸ ਰੀਅਲੀ ਮਸੀਂ ਹੱਥ ਲੱਗਾ, ਮੈਂ ਕਿਉਂ ਗੁਆਵਾਂ? ਕਿਉਂ ਨਾ ਐਸਐਸਪੀ ਹੋ ਕੇ ਪੈਨਸ਼ਨ ਜਾਵਾਂ ਮੈਂ? ਕਿਉਂ ਸਰਦਾਰ ਲਾਲ ਸਿੰਘ ਜੀ, ਇਹਨਾਂ ਕੁੱਤੇ ਦੇ ਪੁੱਤਾਂ ਦਾ ਉਪਦੇਸ਼ ਦੇਖ, ਇਉਂ ਹੀ ਇਹ ਭੋਲੇ ਭਾਲੇ ਨੌਜਵਾਨਾਂ ਨੂੰ ਵਰਗਲਾਉਂਦੇ ਨੇ। ਜੋਰੇ ਵੱਲ ਮੂੰਹ ਘੁਮਾਇਆ ਉਹਨੇ, ਇਨਕਲਾਬ ਲੋਹੇ ਦਾ ਥਣ ਤੁਹਾਡੇ ਹੱਥ ਕਿਹਨੇ ਫੜਾ ਦਿੱਤਾ ਯਾਰ? ਨਾ ਇਹ ਭਸਮੇ ਤੇ ਨਾ ਧਾਰਾਂ ਦਵੇ, ਟੱਕਰਾਂ ਮਾਰੀ ਜਾਓ ਜਿੰਨੀਆਂ ਮਰਜ਼ੀ। ਮੇਰਾ ਸਾਥੀ ਠੀਕ ਆਖਦਾ ਸੀ ਤੂੰ ਸੂਰ। ਜੋਰੇ ਦੀ ਬਾਕੀ ਗੱਲ ਡੀਐਸਪੀ ਦੀ ਠਾਹ ਠਾਹ ਨੇ ਰੋਕ ਲਈ। ਮੁੰਡੇ ਦਾ ਗਾਲ ਕੱਢਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਉਹ ਦੋ ਕਦਮਾਂ ਪਿਛਾਂਹ ਨੂੰ ਹਟ ਕੇ ਅੱਗੇ ਨੂੰ ਵਧ ਆਇਆ ਤੇ ਡਿੱਗ ਪਿਆ ਉਹ। ਤੀਜੇ ਦਾ ਵੀ ਫਾਹਾ ਵੱਢੋ ਹੁਣ। ਡੀਐਸਪੀ ਨੇ ਆਪਣਾ ਰਿਵਾਲਵਰ ਪੁੱਟ ਕੇ ਵੇਖਣਾ ਸ਼ੁਰੂ ਕਰ ਦਿੱਤਾ। ਉਹ ਜਨਾਬ, ਮੈਨੂੰ ਕਾਹਤੋਂ ਮਾਰਦੇ ਹੋ ਜੀ? ਬਾਣੀਏ ਤਾਂ ਉਹਨਾਂ ਹੀ ਮਾਰੇ ਸੀਗੇ। ਉਹ ਥਾਏਂ ਬਹਿ ਕੇ ਰੋਣ ਲੱਗ ਪਿਆ। ਬਾਲ ਬੱਚੜਦਾਰ ਆਂ ਜਨਾਬ, ਅਫੀਮ ਖਾਣ ਦਾ ਮਾਰਿਆ ਨਾਲ ਰਲ ਗਿਆ ਇਹਨਾਂ ਦੇ। ਅੱਜ ਤਾਈਂ ਕੋਈ ਮਾੜਾ ਕੰਮ ਨਹੀਂ ਕੀਤਾ, ਭਾਵੇਂ ਸੰਤਾਂ ਦੀ ਸਮਾਧ ਚਾੜ੍ਹ ਲਵੋ। ਐਨੇ ਵਿੱਚ ਇੱਕ ਸਿਪਾਹੀ ਨੇ ਪਿੱਛਿਓਂ ਅਮਲੀ ਦਾ ਕੰਮ ਤਮਾਮ ਕਰ ਦਿੱਤਾ। ਅਮਲੀ ਮੂਧੇ ਮੂੰਹ ਡਿੱਗ ਪਿਆ ਹੁਣ। ਇਹਨਾਂ ਸਾਰਿਆਂ ਨੂੰ ਚਰੀ ਵਿੱਚ ਕਰ ਦਿਓ। ਸਾਰੇ ਸਿਪਾਹੀ ਤਿੰਨ ਤਿੰਨ ਖੇਤ ਦੀ ਵਿੱਥ ਨਾਲ ਚੁਫੇਰੇ ਖਲੋ ਜਾਵੋ। ਕੋਈ ਕਿਸਾਨ ਆਵੇ, ਆਖਣਾ ਵੀ ਨਕਸਲੀ ਭਗੌੜਿਆਂ ਨੂੰ ਘੇਰਾ ਪਾਇਆ ਹੋਇਆ ਹੈ, ਅਸੀਂ ਮੁਕਾਬਲੇ ਦੀ ਤਿਆਰੀ ਕਰਕੇ ਸ਼ਾਮ ਨੂੰ ਆਵਾਂਗੇ। ਤੁਹਾਡੀ ਰੋਟੀ ਮੈਂ ਆਪ ਲੈ ਕੇ ਆਉਣਾ। ਥਾਣੇਦਾਰ ਲਾਲ ਸਿੰਘ ਨੇ ਆਪਣੇ ਭੁੱਖੇ ਸਿਪਾਹੀਆਂ ਨੂੰ ਜਾਂਦਿਆਂ ਦਿਲਬਰੀ ਦਿੱਤੀ। ਹੁਣ ਹਦਾਇਤਾਂ ਦੇ ਕੇ ਡੀਐਸਪੀ ਥਾਣੇਦਾਰ ਲਾਲ ਸਿੰਘ ਨੂੰ ਨਾਲ ਲੈ ਕੇ ਆਪਣੇ ਦਫ਼ਤਰ ਵਿੱਚ ਆ ਗਿਆ। ਉਧਰ ਚਰੀ ਦੇ ਦੂਜੇ ਪਾਸੇ ਬਲਦ ਦੇ ਝੋਟੇ ਦਾ ਚੁੱਪਚਾਪ ਹਲ ਵਾਹੁੰਦਾ ਇੱਕ ਕਿਸਾਨ ਪਹਿਲੀ ਗੋਲੀ ਨਾਲ ਹੀ ਕੰਨ ਚੁੱਕ ਕੇ ਖਲੋ ਗਿਆ ਸੀਗਾ। ਉਹ ਚਰੀ ਦੇ ਬਾਜਰੇ ਦੀ ਸਾਂਝੀ ਵੱਟ ਸ਼ਹਿ ਸ਼ਹਿ ਆਉਂਦਿਆਂ ਅੱਧਾ ਕੁ ਨਜ਼ਾਰਾ ਹੀ ਵੇਖਿਆ ਸੀਗਾ ਉਹਨੇ। ਉਹ ਥਾਏਂ ਹਲ ਛੱਡ ਕੇ ਡਿੱਗਦਾ ਢਹਿੰਦਾ ਪਿੰਡ ਆ ਗਿਆ ਹੁਣ। ਉਸ ਨੇ ਹਲ ਛੱਡਦਿਆਂ ਹੀ ਪਰੇ ਵਿੱਚ ਬੋਹ ਪਾਰਿਆ ਮਚਾ ਦਿੱਤੀ ਵੀ ਪੁਲਿਸ ਨੇ ਆਹ ਕਾਂਡ ਕਰ ਦਿੱਤਾ। ਗੱਲ ਵਧ ਕੇ ਪੰਚਾਇਤ ਤੇ ਨੰਬਰਦਾਰਾਂ ਤੱਕ ਪਹੁੰਚ ਗਈ। ਉਸ ਪਿੰਡ ਦੇ ਨੰਬਰਦਾਰ ਦਾ ਮੁੰਡਾ ਗਵੰਡਣ ਕੁੜੀ ਨਾਲ ਬਦਫੈਲੀ ਕਰਕੇ ਨੱਸ ਗਿਆ ਸੀਗਾ। 3 ਦਿਨਾਂ ਤੋਂ ਪੁਲਿਸ ਵਾਲੇ ਤੇ ਘਰ ਦੇ ਮੁੰਡੇ ਨੂੰ ਭਾਲ ਰਹੇ ਸਨ। ਪਿੰਡ ਵਿੱਚ ਪਤਾ ਨਹੀਂ ਕਿਹਨੇ ਇਹ ਅਫਵਾਹ ਫੈਲਾ ਦਿੱਤੀ ਵੀ ਪੁਲਿਸ ਨੇ ਉਹ ਮੁੰਡਾ ਰਗੜ ਦਿੱਤਾ। ਮੁੰਡੇ ਦਾ ਪਿਓ ਸਰਪੰਚ ਨੂੰ ਵਾਸਤੇ ਦੇਵੇ ਵੀ ਗੁਰੂ ਦੇ ਵਾਸਤੇ ਮੇਰੇ ਨਾਲ ਚੱਲੋ। ਸ਼ਰੀਕੇ ਤੇ ਭਾਈਚਾਰੇ ਦੀ ਆੜ ਕਾਰਨ ਪਿੰਡ ਦੇ ਸਿਰਕੱਢ ਬੰਦਿਆਂ ਨੂੰ ਮੁੰਡੇ ਦੇ ਪਿਓ ਦੇ ਨਾਲ ਜਾਣਾ ਪੈ ਗਿਆ। ਰਲਦੇ ਰਲਦੇ ਪਿੰਡ ਦੇ 50-60 ਬੰਦੇ ਜੁੜ ਗਏ। ਅੱਗੇ ਪੁਲਿਸ ਦੇ ਹੌਲਦਾਰ ਨਾਲ ਉਹਨਾਂ ਦਾ ਅੱਡਾ ਲੱਗ ਗਿਆ। ਹੌਲਦਾਰ ਆਖੇ ਵੀ ਅਸੀਂ ਤੁਹਾਨੂੰ ਭਗੌੜਿਆਂ ਕੋਲ ਨਹੀਂ ਜਾਣ ਦੇਣਾ। ਮੁੰਡੇ ਦਾ ਪਿਓ ਵਾਸਤਾ ਪਾਵੇ ਵੀ ਤੁਸੀਂ ਇੱਕ ਵਾਰੀ ਸਾਨੂੰ ਦਿਖਾ ਦਿਓ, ਮੈਨੂੰ ਆਵਾਜ਼ ਮਾਰ ਲੈਣ ਦਿਓ, ਜਿਉਂਦਾ ਹੋਇਆ ਤਾਂ ਆਪਣੇ ਆਪ ਬਾਹਰ ਆ ਜਾਵੇਗਾ ਉਹ। ਓਏ, ਡੀਐਸਪੀ ਬਰਾੜ ਸਾਹਿਬ ਆ ਰਹੇ ਨੇ, ਐਵੇਂ ਫਾਲਤੂ ਛਿੱਲ ਨਾ ਲੁਹਾ ਲਿਓ। ਤੁਸੀਂ ਨਕਸਲੀਆਂ ਨੂੰ ਪਨਾਹ ਦਿੰਦੇ ਹੋ। ਹਵਲਦਾਰ ਨੇ ਸਮਝਾਉਣ ਤੇ ਧਮਕਾਉਣ ਦੇ ਦੋਵੇਂ ਹਥਿਆਰ ਵਰਤ ਲਏ। ਜਾਓ, ਸੜਕ ਦੇ ਉਹ ਪਾਰ ਜਾ ਕੇ ਬੈਠੋ। ਸਰਪੰਚ ਨੇ ਮੁੰਡੇ ਦੇ ਪਿਓ ਨੂੰ ਸਮਝਾਇਆ ਵੀ ਥੋੜ੍ਹੀ ਜਰੈਂਦ ਕਰ, ਅਸਲੀਅਤ ਹੁਣੇ ਸਾਹਮਣੇ ਆ ਜਾਵੇਗੀ। ਜਦੋਂ ਮੁੰਡਾ ਹੀ ਮਾਰ ਦਿੱਤਾ ਸਰਪੰਚਾ, ਫਿਰ ਜਰੈਂਦ ਕਾਹਦੀ? ਨੰਬਰਦਾਰ ਦੇ ਉੱਭੇ ਸਾਹਾਂ ਵਿੱਚ ਸਬਰ ਫੱਟੜ ਹੋਇਆ ਪਿਆ ਸੀਗਾ। ਉਹ ਇੰਨੀ ਪੰਚਾਇਤ ਦੇ ਸਾਹਮਣੇ ਉਹ ਇਹ ਕਿਵੇਂ ਕਰ ਦੇਣਗੇ? ਕੋਈ ਕਾਨੂੰਨ, ਸਰਕਾਰ ਸਭ ਮਰ ਗਏ। ਸਰਪੰਚ ਨੇ ਤਕੜਾ ਹੋ ਕੇ ਉਸ ਨੂੰ ਦਿਲਾਸਾ ਦਿੱਤਾ। ਉਹ ਲੋਕਾਂ ਨੂੰ ਮੋੜ ਕੇ ਸੜਕ ਉੱਤੇ ਲੈ ਗਿਆ ਹੁਣ। ਮੁੰਡੇ ਦਾ ਪਿਓ ਦਾ ਜੀ ਥੋੜ੍ਹਾ ਹੋ ਹੋ ਜਾ ਰਿਹਾ ਸੀ। ਉਹ ਸੜਕ ਉੱਤੇ ਟਾਹਲੀਆਂ ਦੀ ਛਾਵੇਂ ਪਏ ਰਹੇ। ਉੱਥੇ ਹੀ ਦੁਪਹਿਰ ਦੀ ਰੋਟੀ ਤੇ ਦਿਨ ਢਲਦੇ ਦੀ ਚਾਹ ਪੰਚਾਇਤ ਨੇ ਮੰਗਵਾਈ, ਪਰ ਘੇਰੇ ਉੱਤੇ ਆਪਣੇ ਵੱਲੋਂ ਪੂਰੀ ਤਾੜ ਲਾਈ ਰੱਖੀ ਉਹਨਾਂ ਨੇ। ਜਿਉਂ-ਜਿਉਂ ਆਥਣ ਹੋ ਰਿਹਾ ਸੀਗਾ, ਉਹਨਾਂ ਦੀ ਸ਼ੱਕ ਵਧਦੀ ਜਾਂਦੀ ਸੀ। ਕਾਰਾਂ, ਬੱਸਾਂ ਤੇ ਟਰੱਕ ਸੜਕ ਤੋਂ ਹਾਰਨ ਮਾਰਦੇ ਦੜਾ-ਦੜ ਲੰਘੀ ਜਾ ਰਹੇ ਸਨ, ਪਰ ਪੁਲਿਸ ਦੇ ਟਰੱਕ ਨਹੀਂ ਆ ਰਹੇ ਸਨ। ਆਖਰ 1 ਘੰਟਾ ਦਿਨ ਖੜ੍ਹੇ ਤੋਂ ਪੁਲਿਸ ਦੀ ਜੀਪ ਅਤੇ ਟਰੱਕ ਪੰਚਾਇਤ ਦੇ ਬਰਾਬਰ ਆ ਕੇ ਰੁਕੇ।
ਲੋਕ ਦੁਪੱਟੇ ਝਾੜ ਕੇ ਪੁਲਿਸ ਦੀ ਆਵਨਾ ਵਿੱਚ ਉੱਠ ਖਲੋਤੇ। ਡੀਐਸਪੀ ਜੀਪ ਤੋਂ ਉਤਰਦਾ ਹੀ ਪੰਚਾਇਤ ਦੇ ਗਲ ਪੈ ਗਿਆ ਹੁਣ। ਉਹ ਤੁਸੀਂ ਚੌਰਿਓ ਕਿਵੇਂ ਨਾਕਾ ਮੱਲਿਆ ਜੇ? ਉਸ ਨੂੰ ਅਸਲ ਗੱਲ ਨੰਗੀ ਹੋਣ ਦਾ ਪਾਲਾ ਮਾਰ ਰਿਹਾ ਸੀ। ਜਾਂਦੀ ਏ ਬਲਾਏ ਦੁਪਹਿਰਾ ਕਰ ਜਾ। ਇਸ ਕਹਾਵਤ ਅਨੁਸਾਰ ਸਰਪੰਚ ਸਮੇਤ ਸਾਰੀ ਪੰਚਾਇਤ ਦੀ ਅਫਸਰ ਨੇ ਲਾਹ ਕੇ ਰੱਖ ਦਿੱਤੀ। ਸਰਪੰਚ ਨੇ ਸ਼ਰਮਿੰਦਗੀ ਦੇ ਤਾਣ ਮੋੜ ਕੱਟਿਆ। ਜਨਾਬ, ਸਾਨੂੰ ਭਗੌੜਿਆਂ ਦੇ ਘੇਰੇ ਦਾ ਪਤਾ ਲੱਗਿਆ ਤਾਂ ਆ ਗਏ ਜੀ। ਸ਼ਾਇਦ ਸਰਕਾਰ ਨੂੰ ਪਿੰਡ ਦੇ ਲੋਕਾਂ ਦੀ ਮਦਦ ਚਾਹੀਦੀ ਹੋਵੇ। ਸਰਪੰਚ ਨੇ ਆਪਣੀ ਅਤੇ ਪਿੰਡ ਦੀ ਇੱਜ਼ਤ ਬਚਾਉਣ ਲਈ ਪੁਰਾਣੇ ਜੈਲਦਾਰਾਂ ਵਾਲਾ ਪਲੱਥਾ ਮਾਰਿਆ ਉਹਨੂੰ। ਉਹ ਨਹੀਂ ਬਈ, ਕੋਈ ਮਦਦ ਨਹੀਂ ਚਾਹੀਦੀ। ਗੋਲੀ ਚੱਲੇਗੀ, ਦੂਰ ਚਲੇ ਜਾਓ, ਖਾਲਾਂ ਵਿੱਚ ਪੈ ਜਾਓ। ਉਸ ਨੇ ਬੈਂਤ ਹਿਲਾਉਂਦਿਆਂ ਪੰਚਾਇਤ ਨੂੰ ਪਿੰਡ ਵੱਲ ਹੱਕ ਦਿੱਤਾ। ਹੁਣ ਪਿਛਾਂਹ ਹਟਦੇ ਲੋਕਾਂ ਵਿੱਚੋਂ ਇੱਕ ਨੇ ਕੱਛ ਵਾਲੇ ਭਾਈ ਨੂੰ ਆਖਿਆ ਵੀ ਇਹ ਸਾਲਾ ਬਰਾੜ ਹੈ ਕਿ ਬਘਿਆੜ ਹੈ? ਉਹ ਬਈ ਇਹਨਾਂ ਨੂੰ ਫਿਲੌਰ ਪਾਸ ਕਰਵਾਉਂਦਿਆਂ ਗਾਲਾਂ ਸਿਖਾਉਂਦੇ ਨੇ। ਕੱਛ ਵਾਲੇ ਤੋਂ ਬਿਨਾਂ ਇੱਕ ਹੋਰ ਵਿੱਚ ਹੀ ਬੋਲ ਪਿਆ, ਅੱਛਾ ਤਾਂ ਇਹ ਗੱਲ ਹੈ, ਫੇਰ ਤਾਂ ਮੇਰੇ ਨਾਲ ਗਾਲਾਂ ਦੇਣਾ ਜਿੱਤ ਲਵੇ ਇਹ। ਮੇਰੇ ਸਾਲੇ ਦੇ ਪੁੱਤ ਨੂੰ। ਇੱਕ ਗੋਲੀ ਟੀ ਕਰਦੀ ਪੰਚਾਇਤ ਦੇ ਸਿਰ ਉਤੋਂ ਦੀ ਲੰਘ ਗਈ। ਉਹ ਥਾਈਂ ਡਿੱਗ ਪਏ। ਵੱਟਾਂ ਨਾਲ ਸਿਰ ਲਾ ਲਏ ਉਹਨਾਂ ਨੇ। ਸਰਪੰਚ ਦਾ ਦੁੱਧ ਚਿੱਟੀ ਪਾਪਲਿਨ ਦਾ ਚਾਦਰਾ ਗਾਰੇ ਨਾਲ ਖਹਿ ਕੇ ਥਾਂ ਥਾਂ ਤੋਂ ਹਰੇ ਦਾਗ ਖਾ ਗਿਆ ਸੀਗਾ। ਸਾਰਿਆਂ ਦਾ ਇਹੀ ਹਾਲ ਸੀ, ਨਾ ਕੋਈ ਕੁਸਕਣ ਦਾ ਅਤੇ ਨਾ ਹੀ ਉੱਠਣ ਦਾ ਜੇਰਾ ਕਰ ਰਿਹਾ ਸੀਗਾ। ਥੋੜ੍ਹੇ ਚਿਰ ਪਿੱਛੋਂ ਠਾਹ ਠੂਹ ਟੀ ਟੀ ਦੀਆਂ ਆਵਾਜ਼ਾਂ ਉੱਪਰੋਂ ਥੱਲੀ ਆਉਣ ਲੱਗ ਪਈਆਂ। ਸਰਪੰਚ ਦੇ ਉਤਲੇ ਪਾਸੇ ਡਰਿਆ ਪਿਆ ਕੱਛ ਵਾਲਾ ਭਾਈ ਵਾਹਿਗੁਰੂ ਸਤਨਾਮ ਮੁੜ ਮੁੜ ਉਚਾਰੀ ਜਾ ਰਿਹਾ ਸੀਗਾ। ਵਾਹਿਗੁਰੂ ਇੱਥੋਂ ਰੱਖ ਲੈ। ਕੱਛ ਵਾਲੇ ਨੇ ਫੈਰ ਦੇ ਧੜੂਕੇ ਸੁਣ ਕੇ ਅੱਖਾਂ ਮੀਟ ਲਈਆਂ। ਉਹ ਸਰਪੰਚਾ, ਕਿੱਥੇ ਲਿਆ ਵਸਾਇਆ ਤੂੰ? ਉਹ ਚੁੱਪ ਚੁੱਪ ਭੋਲਿਆ, ਦੜ ਵੱਟੀ ਰੱਖ, ਫਸ ਗਈ ਤਾਂ ਹੁਣ ਫਟਕਣ ਕੀ ਹੈ? ਸਰਪੰਚ ਆਪਣੀ ਥਾਂ ਪਛਤਾ ਰਿਹਾ ਸੀਗਾ। ਪੰਚਾਇਤ ਵਾਲਿਆਂ ਨੇ ਇਸ ਤਰ੍ਹਾਂ ਦਾ ਆਹਮੋ ਸਾਹਮਣਾ ਮੁਕਾਬਲਾ ਕਦੇ ਨਹੀਂ ਵੇਖਿਆ ਸੀ। ਭਗੌੜੇ ਮੁੰਡੇ ਦਾ ਬਾਪ ਕਾਲਜਾ ਫੜੀ ਹਰਾਸਿਆ ਪਿਆ ਸੀ। ਉਹਦਾ ਡੁੱਬਦਾ ਦਿਲ ਇਹ ਛਾਤੀ ਭਰਦਾ ਸੀ ਵੀ ਇੰਨੀਆਂ ਗੋਲੀਆਂ ਵਿੱਚੋਂ ਦੋ ਚਾਰ ਤਾਂ ਮੇਰੇ ਮੁੰਡੇ ਨੂੰ ਜ਼ਰੂਰ ਖਾ ਗਈਆਂ ਹੋਣਗੀਆਂ। ਅੱਧਾ ਘੰਟਾ ਫੈਰਾਂ ਦਾ ਵਟਾਂਦਰਾ ਹੁੰਦਾ ਰਿਹਾ। ਬੋਲੇ ਹੋਏ ਕੰਨਾਂ ਨੂੰ ਹੁਣ ਕੁਝ ਨਹੀਂ ਪਤਾ ਲੱਗਦਾ ਸੀਗਾ, ਗੋਲੀ ਕਿੱਧਰੋਂ ਆ ਰਹੀ ਹੈ ਤੇ ਕਿੱਧਰ ਨੂੰ ਜਾ ਰਹੀ ਹੈ। ਉਹਨਾਂ ਵਿੱਚੋਂ ਅੱਧੇ ਤਾਂ ਘਸੜ ਘਸੜ ਕੇ ਪਿੰਡਾਂ ਨੂੰ ਪੱਤੇ ਵਾਹ ਗਏ ਸਨ। ਫਾਇਰਿੰਗ ਹੁਣ ਬੰਦ ਹੋ ਗਈ। ਪੰਚਾਇਤ ਵਾਲਿਆਂ ਸਿਰ ਉੜ ਕੇ ਵੇਖਿਆ ਵੀ ਪੁਲਿਸ ਵਾਲਿਆਂ ਉੱਚੀ ਲੰਬੀ ਚਰੀ ਨੂੰ ਘੇਰਿਆ ਹੋਇਆ ਸੀਗਾ। ਭਗੌੜੇ ਮੁੰਡੇ ਦਾ ਬਾਪ ਉੱਠ ਕੇ ਪੁਲਿਸ ਵਾਲਿਆਂ ਵੱਲ ਨੱਠ ਪਿਆ। ਉਹਦੇ ਪਿੱਛੇ ਜਾਣ ਦਾ ਹੋਰ ਕਿਸੇ ਨੇ ਜਿਗਰਾ ਨਾ ਕੀਤਾ, ਪਰ ਲੋਕ ਉੱਠ ਕੇ ਜੁੜ ਗਏ ਤੇ ਆਪਣੀ ਪਹਿਲੀ ਥਾਂ ਸੜਕ ਵੱਲ ਖਿਸਕਣ ਲੱਗ ਪਏ। ਉਹ ਤੁਹਾਡੇ ਵਿੱਚੋਂ ਕੋਈ ਇਹਨਾਂ ਨੂੰ ਪਛਾਣਦਾ ਹੈ? ਸਾਰਿਆਂ ਦੇ ਹੱਥ ਕੰਨਾਂ ਨੂੰ ਜਾ ਲੱਗੇ। ਜੇਰਾ ਕਰਕੇ ਸਰਪੰਚ ਬੋਲਿਆ ਵੀ ਜਨਾਬ, ਸਾਡੇ ਪਿੰਡ ਦਾ ਇਹਨਾਂ ਵਿੱਚੋਂ ਕੋਈ ਨਹੀਂ ਹੈਗਾ, ਅਸੀਂ ਨਹੀਂ ਪਛਾਣਦੇ ਇਹਨਾਂ ਨੂੰ। ਉਹ ਸ਼ੁਕਰ ਕਰ ਨੰਬਰਦਾਰਾ, ਤੇਰਾ ਮੁੰਡਾ ਨਹੀਂ ਹੈਗਾ ਇਹਦੇ 'ਚ। ਸਰਪੰਚ ਨੇ ਭਗੌੜੇ ਮੁੰਡੇ ਦੇ ਬਾਪ ਨੂੰ ਆਖਿਆ। ਯਾਰੋ, ਇਹ ਵੀ ਤਾਂ ਕਿਸੇ ਦੇ ਮੁੰਡੇ ਹੀ ਸਨ। ਕੱਛ ਵਾਲਾ ਭੋਲਾ ਵਿੱਚੋਂ ਹੀ ਕਹਿ ਗਿਆ, ਉਹ ਇਹ ਰਾਜ ਨਹੀਂ ਰਹਿਣਾ ਯਾਰੋ, ਇਸ ਤਰ੍ਹਾਂ ਦੇ ਘੋਰ ਪਾਪ ਵਾਹਿਗੁਰੂ ਬਖਸ਼ੀਂ। ਉਹ ਹੁਣ ਮੁੜ ਮੁੜ ਕੇ ਸਿਰ ਮਾਰੀ ਜਾ ਰਿਹਾ ਸੀ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ 53ਵਾਂ ਤੇ ਭਾਗ 54 ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।